ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਰਾਜ। ਸੰਗਤ ਜੀ, ਆਪ ਜੀ ਭਲੀ ਭਾਂਤ ਹੀ ਜਾਣਦੇ ਹੋ ਕਿ ਅੱਜ ਪੋਹ ਦੇ ਮਹੀਨੇ ਦੀ ਆਰੰਭਤਾ ਹੋ ਗਈ ਹੈ। ਜਿੱਥੇ ਸੋਗ ਦਾ ਹੈ ਮਹੀਨਾ, ਉੱਥੇ ਸਾਡੇ ਲਈ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਸਰਬੰਸ ਸਾਡੇ ਲਈ ਵਾਰ ਦਿੱਤਾ। ਕਿਵੇਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ, ਕਿਵੇਂ ਛੋਟੇ ਛੋਟੇ ਬੱਚਿਆਂ ਨੂੰ, ਲਾਲਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ। ਸੋ ਸੰਗਤ ਜੀ, ਆਪ ਜੀ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਅਪੀਲ ਹੈ ਕਿ ਜਿਹੜਾ ਅੱਜ ਪੋਹ ਦਾ ਮਹੀਨਾ ਚੜ੍ਹਿਆ ਹੈ ਨਾ, ਆਪਾਂ ਨੇ ਕਰਨਾ ਕੀ ਹੈ ਗੁਰੂ ਦੀ ਖੁਸ਼ੀ ਲੈਣ ਦੇ ਲਈ? ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਆਪਾਂ ਕਹਿੰਦੇ ਹਾਂ ਨਿੱਕੀਆਂ ਜਿੰਦਾਂ ਤੇ ਵੱਡਾ ਸਾਕਾ, ਕਹਿੰਦੇ ਨਹੀਂ, ਜਿਨ੍ਹਾਂ ਨੇ ਇੰਨਾ ਸ਼ਹੀਦੀ ਦਾ ਜਾਮ ਪੀ ਲਿਆ, ਈਨ ਨਹੀਂ ਮੰਨੀ, ਕੌਮ ਦੇ ਲਈ ਆਪਣੇ ਆਪ ਨੂੰ ਵਾਰ ਦਿੱਤਾ, ਉਹ ਕੋਈ ਨਿੱਕੀਆਂ ਜਿੰਦਾਂ ਨਹੀਂ ਸੀ, ਉਹ ਤਾਂ ਭਾਈ ਬਹੁਤ ਵੱਡੀਆਂ ਜਿੰਦਾਂ ਸੀ। ਸੋ ਸੰਗਤ ਜੀ, ਜੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਦੇ ਹਾਂ ਨਾ, ਜੇ ਆਪਾਂ ਉਹਨਾਂ ਦੇ ਬੱਚੇ ਹਾਂ, ਉਹਨਾਂ ਦੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਤਾਂ ਸਾਡਾ ਇੱਕ ਫਰਜ਼ ਬਣਦਾ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਜੇ ਆਪ ਜੀ ਨੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ ਨਾ, ਗੁਰੂ ਤੋਂ ਖੁਸ਼ੀ ਲੈਣੀ ਹੈ, ਤਾਂ ਅੱਜ ਤੋਂ ਹੀ ਜੇ ਤੁਸੀਂ ਆਹ 15-20 ਦਿਨ ਵੀ ਜਾਪ ਕਰ ਲਓਗੇ ਨਾ ਗੁਰੂ ਨੂੰ ਯਾਦ ਕਰਕੇ, ਯਕੀਨ ਮੰਨਿਓ ਤੁਹਾਡੇ ਆਉਣ ਵਾਲੇ ਜਿਹੜੇ 11 ਮਹੀਨੇ ਨੇ ਨਾ, ਇੰਨੇ ਕੁ ਮਹਾਰਾਜ ਨੇ ਚਾਰਜ ਕਰ ਦੇਣੇ ਨੇ, ਤੁਹਾਨੂੰ ਇੰਨੀ ਖੁਸ਼ੀ ਮਿਲਣੀ ਹੈ, ਇੰਨੇ ਸੋਹਣੇ ਦਿਨ ਤੁਹਾਡੇ ਮਹਾਰਾਜ ਦੀ ਰਜ਼ਾ ਦੇ ਵਿੱਚ ਬਤੀਤ ਹੋਣਗੇ ਕਿ ਤੁਸੀਂ ਆਪ ਕਹੋਗੇ ਕਿ ਸਤਿਗੁਰੂ ਨੇ ਸਾਡੇ ਤੇ ਨਜ਼ਰ ਕਰ ਦਿੱਤੀ। ਇਨਸਾਨ ਆਇਆ ਕੀ ਕਰਨ ਹੈ? ਆਪਾਂ ਲਾਹਾ ਲੈਣ ਆਏ ਹਾਂ ਤੇ ਆਪਾਂ ਨੇ ਬਾਣੀ ਦਾ ਲਾਹਾ ਹੀ ਲੈਣਾ ਹੈ। ਜਿਵੇਂ ਆਪਾਂ ਨੇ ਕਰਨਾ ਕੀ ਹੈ, ਆਪਾਂ ਜੀ ਨੇ ਅੱਜ ਤੋਂ ਹੀ ਜਿੰਨਾ ਸਮਾਂ ਆਪ ਨੂੰ ਮਿਲਦਾ ਹੈ, 1 ਮਿੰਟ, 2 ਮਿੰਟ, ਜੇ ਕੋਈ ਬਾਣੀ ਪੜ੍ਹਨਾ ਜਾਣਦਾ ਹੈ ਤਾਂ ਸਾਹਿਬਜ਼ਾਦਿਆਂ ਦੇ ਨਿਮਿਤ ਚਾਰੇ ਸਾਹਿਬਜ਼ਾਦੇ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਯਾਦ ਨੂੰ ਸਮਰਪਿਤ, mata gujar kaur ਦੀ ਯਾਦ ਨੂੰ ਸਮਰਪਿਤ ਸੰਗਤ ਜੀ ਆਪ ਜੀ ਨੇ ਵੱਧ ਤੋਂ ਵੱਧ ਜਾਪ ਕਰਨਾ ਹੈ। ਚਾਹੇ ਮੂਲ ਮੰਤਰ ਕਰ ਲਓ, ਜਿਹਨੂੰ ਚੌਪਈ ਸਾਹਿਬ ਆਉਂਦਾ ਚੌਪਈ ਸਾਹਿਬ ਕਰ ਲਓ, ਜਪਜੀ ਸਾਹਿਬ ਕਰ ਲਵੋ, ਸੁਖਮਣੀ ਸਾਹਿਬ ਆਉਂਦਾ ਹੈ ਤਾਂ ਸੁਖਮਣੀ ਸਾਹਿਬ ਕਰ ਲਓ। ਜਿਨ੍ਹਾਂ ਨੂੰ ਬਾਣੀ ਪੜ੍ਹਨੀ ਆਉਂਦੀ ਹੈ ਸੰਥਿਆ ਲਈ, ਉਹ ਸਹਿਜ ਪਾਠ ਆਰੰਭ ਕਰ ਲਓ। ਅਤੇ ਜਦੋਂ ਆਪ ਜੀ ਨੇ ਅਰਦਾਸ ਕਰਨੀ ਹੈ ਨਾ ਰੋਜ਼ 28 ਤਰੀਕ ਤੱਕ, ਆਪਾਂ ਜਾਣਦੇ ਹਾਂ ਕਿ ਜੋ ਸ਼ਹੀਦੀ ਹਫ਼ਤਾ ਵੀ ਹੁੰਦਾ ਹੈ, ਤੇ ਉਸ ਦੌਰਾਨ ਅੱਜ ਤੋਂ ਸ਼ੁਰੂ ਕਰ ਲਓ 28 ਤਰੀਕ ਤੱਕ, 28 ਦਸੰਬਰ ਤੱਕ ਸੰਗਤ ਜੀ। ਵੈਸੇ ਤਾਂ ਆਪਾਂ ਰੋਜ਼ ਹੀ ਨੇਮ ਬਣਾਈਏ, ਗੁਰੂ ਨਾਲ ਜੁੜੀਏ, ਪਰ ਇਹ ਪੋਹ ਦਾ ਜੋ ਮਹੀਨਾ ਹੈ, ਮੈਂ ਆਪ ਜੀ ਨੂੰ ਤਾਂ ਬੇਨਤੀ ਕਰ ਰਿਹਾ ਹਾਂ ਕਿ ਇਹ ਸਾਡੇ ਲਈ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਜੇ ਆਪਾਂ ਨੇ ਗੁਰੂ ਦੀ ਖੁਸ਼ੀ ਲੈਣੀ ਹੈ ਨਾ, ਜੇ ਆਪਾਂ ਕਿਸੇ ਦੇ ਲਈ ਕੋਈ ਕੰਮ ਹੱਸ ਕੇ ਕਰਦੇ ਹਾਂ ਨਾ, ਤਾਂ ਉਹ ਜ਼ਰੂਰ ਖੁਸ਼ ਹੁੰਦੇ ਨੇ। ਅੱਛਾ, ਤੁਸੀਂ ਇਹ ਵੀ ਦੇਖ ਲਓ, ਜਦੋਂ ਤੁਸੀਂ ਗੁਰੂ ਮਹਾਰਾਜ ਦੇ ਬੱਚਿਆਂ ਲਈ, ਉਹਨਾਂ ਦੇ ਲਈ ਪਾਠ ਕਰੋਗੇ ਨਾ, ਜਾਪ ਕਰੋਗੇ, ਉਹ ਆਪ ਹਾਜ਼ਰ ਨਾਜ਼ਰ ਹੋਣਗੇ, ਆਪ ਹਾਜ਼ਰ ਨਾਜ਼ਰ ਹੋ ਕੇ ਦੇਖਣਗੇ ਵੀ ਮੈਨੂੰ ਇਹ ਕਿੰਨਾ ਕੁ ਯਾਦ ਕਰਦੇ ਨੇ, ਇਹ ਮੈਨੂੰ ਕਿੰਨਾ ਕੁ ਪਿਆਰ ਕਰਦੇ ਨੇ। ਕਿਉਂਕਿ ਜਿਉਂਦੇ ਜੀ ਵੀ ਆਪਾਂ ਨੂੰ ਉਹਨਾਂ ਨੇ ਸਾਂਭਿਆ ਹੋਇਆ ਤੇ ਅਸੀਂ ਮਰ ਕੇ ਵੀ ਉਹਨਾਂ ਕੋਲ ਹੀ ਜਾਣਾ ਹੈ। ਜੇ ਅਸੀਂ ਗੁਰੂ ਲਈ, ਆਪਣੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਲਈ 1 ਮਿੰਟ ਵੀ ਰੋਜ਼ ਕੱਢ ਲਵਾਂਗੇ ਨਾ, ਮੇਰੀ ਗੱਲ ਦਾ ਯਕੀਨ ਮੰਨਿਓ, ਇਹ ਜਿਹੜੀ ਧਨ ਦੌਲਤ ਹੈ, ਪੈਸਾ ਹੈ, ਸ਼ੌਹਰਤ ਹੈ, ਜੇ ਤੁਸੀਂ ਘਰ ਵਿੱਚ ਕਹਿੰਦੇ ਹੋ ਨਾ ਵੀ ਸੁੱਖ ਸ਼ਾਂਤੀ, ਇਹ ਤਾਂ ਮਹਾਰਾਜ ਨੇ ਹਵਾ ਹੀ ਇਹੋ ਜਿਹੀ ਬਦਲ ਦੇਣੀ ਹੈ ਕਿ ਤੁਸੀਂ ਆਪ ਕਹੋਗੇ ਕਿ ਸਤਿਗੁਰੂ ਆਪ ਹੀ ਘਰ ਦੇ ਵਿੱਚ ਆ ਗਏ। ਤੇ ਜਦੋਂ ਮਹਾਰਾਜ ਆਪ ਹੀ ਆ ਗਏ, ਫਿਰ ਨਾ ਕੋਈ ਕਮੀ ਰਹਿਣੀ ਹੈ, ਨਾ ਕੋਈ ਦੁੱਖ ਰਹਿਣਾ ਹੈ ਤੇ ਨਾ ਕੋਈ ਦਰਦ ਰਹਿਣਾ ਹੈ। ਭਾਵੇਂ ਉਹਨਾਂ ਨੇ ਆਪ ਹੰਢਾ ਲਿਆ ਤੇ ਸਾਨੂੰ ਦੱਸ ਦਿੱਤਾ ਕਿ ਭਾਈ ਆਪ ਜੀ ਨੇ ਦੁੱਖ ਦੇ ਵਿੱਚ ਵੀ ਉਸ ਅਕਾਲ ਪੁਰਖ ਨੂੰ ਯਾਦ ਕਰਨਾ ਹੈ। ਕਿਉਂਕਿ ਜਦੋਂ ਸਰਸਾ ਨਦੀ ਦੇ ਕੰਢੇ ਵਿਛੋੜਾ ਪੈ ਗਿਆ ਨਾ, ਤਾਂ ਮਹਾਰਾਜ ਕਹਿੰਦੇ ਸਿੰਘਾਂ ਨੂੰ ਭਾਈ ਭੁੱਖ ਲੱਗੀ ਆ। ਮਹਾਰਾਜ ਸਿੰਘ ਪੁੱਛਦੇ ਨੇ ਕਿਹੜੀ ਭੁੱਖ ਲੱਗੀ ਆ? ਕਹਿੰਦੇ ਭਾਈ ਆਸਾ ਦੀ ਵਾਰ ਦਾ ਕੀਰਤਨ ਕਰੋ। ਤੇ ਸਾਡਾ ਗੁਰੂ ਕਿੰਨਾ ਸਮਰੱਥ ਸੀਗਾ, ਕਿੰਨਾ ਨਿਡਰ ਸੀਗਾ, ਕਿੰਨਾ ਭਾਣੇ ਨੂੰ ਮੰਨਣ ਵਾਲਾ ਸੀਗਾ, ਉਹ ਫੇਰ ਵੀ ਇੰਨੇ ਦੁੱਖ ਦੇ ਵਿੱਚ ਬਾਣੀ ਨੂੰ ਮੁੱਖ ਰੱਖ ਕੇ ਅੱਗੇ ਚੱਲ ਰਿਹਾ। ਸੋ ਜੋ ਉਹਨਾਂ ਨੇ ਆਪਾਂ ਨੂੰ ਪੂਰਨੇ ਪਾਏ ਨੇ ਨਾ ਸੰਗਤ ਜੀ, ਜੇ ਆਪਾਂ ਨੇ ਗੁਰੂ ਦੀ ਖੁਸ਼ੀ ਲੈਣੀ ਆ ਜੇ ਗੁਰੂ ਦੀ ਖੁਸ਼ੀ ਨਹੀਂ ਲੈਣੀ, ਕਿਉਂਕਿ ਹਰ ਇੱਕ ਦੇ ਕੋਲ ਅੱਜ ਇੱਕੋ ਹੀ ਗੱਲ ਹੈ ਕਿ I have no time, ਮੇਰੇ ਕੋਲ ਸਮਾਂ ਨਹੀਂ। I have no time ਦਾ ਮਤਲਬ ਆਪਾਂ ਜਾਣਦੇ ਹਾਂ ਨਾ, ਡਾਕਟਰ ਜਦੋਂ ਕਹਿੰਦਾ ਹੈ ਨਾ ਵੀ ਇਹਦੇ ਕੋਲ ਟਾਈਮ ਨਹੀਂ, ਤਾਂ ਤੁਸੀਂ ਜਾਣਦੇ ਹੋ ਕਿ ਉਸ ਸਮੇਂ ਕੀ ਬੀਤ ਰਿਹਾ ਹੁੰਦਾ ਹੈ ਪਰਿਵਾਰ ਤੇ ਜਾਂ ਉਸ ਇਨਸਾਨ ਤੇ, ਜਦੋਂ ਡਾਕਟਰ ਕਹਿ ਦਿੰਦਾ ਹੈ ਭਾਈ ਇਹਦੇ ਕੋਲ ਟਾਈਮ ਨਹੀਂ। ਸੰਗਤ ਜੀ, ਵੱਧ ਤੋਂ ਵੱਧ ਟਾਈਮ ਕੱਢੋ, ਚਾਹੇ ਰੋਜ਼ 5 ਮਿੰਟ ਸਿਮਰਨ ਕਰ ਲਓ, 5 ਮਿੰਟ ਜਾਪ ਕਰ ਲਓ, ਮਹਾਰਾਜ ਇਸ ਤੇ ਹੀ ਖੁਸ਼ ਹੋ ਜਾਣਗੇ ਵੀ ਘੱਟੋ ਘੱਟ ਇਹਨਾਂ ਨੇ ਮੈਨੂੰ ਯਾਦ ਤਾਂ ਕੀਤਾ, ਇਹਨਾਂ ਨੂੰ ਮੇਰੇ ਬੱਚਿਆਂ ਦੀ ਕੁਰਬਾਨੀ ਤਾਂ ਯਾਦ ਆ। ਤੇ ਆਪਣੇ ਬੱਚਿਆਂ ਨੂੰ ਜਦੋਂ ਠੰਡ ਲੱਗਦੀ ਆ ਨਾ, ਹੁਣ ਆਪਾਂ ਕਿਵੇਂ ਨਿੱਘ ਦੇ ਵਿੱਚ ਲੈ ਲੈਂਦੇ ਹਾਂ, ਤੇ ਮਾਤਾ ਗੁਜਰ ਨੂੰ ਜ਼ਰੂਰ ਯਾਦ ਕਰਿਓ ਕਿ ਕਿਸ ਤਰ੍ਹਾਂ ਮਾਤਾ ਗੁਜਰ ਨੇ ਠੰਡੇ ਬੁਰਜ ਦੇ ਵਿੱਚ ਬੈਠ ਕੇ ਆਪਣੇ ਪੋਤਰਿਆਂ ਨੂੰ ਆਪਣੀ ਗੋਦੀ ਦਾ ਨਿੱਘ ਦਿੱਤਾ ਹੋਣਾ। ਕਿਸ ਤਰ੍ਹਾਂ ਉਹਨਾਂ ਬੱਚਿਆਂ ਦੇ ਹੌਸਲੇ ਸੀ, ਸ਼ਹੀਦੀ ਦਾ ਜਾਮ ਪੀਤਾ। ਸੰਗਤ ਜੀ, 10-15 ਦਿਨਾਂ ਦੀ ਗੱਲ ਹੈ, ਆਪ ਜੀ ਜਿੰਨਾ ਜਾਪ ਕਰ ਸਕਦੇ ਹੋ ਨਾ, ਉਹਨਾਂ ਦੇ ਨਿਮਿਤ ਅਰਦਾਸ ਕਰਨੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਅਸੀਂ ਤੇਰਾ ਦੇਣਾ ਤਾਂ ਨਹੀਂ ਦੇ ਸਕਦੇ, ਨਾ ਤੇਰੇ ਵਰਗੇ ਨਾ ਤੇਰੇ ਪੁੱਤਰਾਂ ਵਰਗੇ ਬਣ ਸਕਦੇ ਹਾਂ। ਸਤਿਗੁਰੂ ਜੀ, ਤੁਸੀਂ ਕਿਰਪਾ ਕਰ ਦਿਓ, ਸਾਡੇ ਕੋਈ ਮਾੜੀ ਮੋਟੀ ਨੁਹਾਰ ਹੀ ਚੇਂਜ ਹੋ ਜਾਵੇ, ਸਾਡੇ ਸਿਰ ਤੇ ਦਸਤਾਰਾਂ ਆ ਜਾਣ, ਸਾਡੇ ਬੱਚਿਆਂ ਦੇ ਵਿੱਚ ਗੁਰਸਿੱਖੀ ਆ ਜਾਵੇ, ਕਿਉਂਕਿ ਸਾਡੀ ਤਾਂ ਇੰਨੀ ਸਮਰੱਥਾ ਨਹੀਂ ਸਤਿਗੁਰੂ ਅਸੀਂ ਤੈਨੂੰ ਬਾਂਹ ਫੜਾ ਸਕੀਏ, ਤੂੰ ਸਾਡੀ ਆਪ ਹੀ ਬਾਂਹ ਫੜ ਲੈ। ਤੇ ਇੱਕ ਹੋਰ ਬੇਨਤੀ ਹੈ ਕਿ ਜਿਹੜੇ ਮੇਰੇ ਵੀਰ ਭਰਾ ਸ਼ੁਗਲ ਮੇਲਾ ਸਮਝ ਕੇ ਨਾ ਟਰੈਲੀਆਂ ਭਰ ਭਰ ਕੇ, ਉੱਚੇ ਉੱਚੇ ਸਪੀਕਰ ਲਾ ਲਾ ਕੇ, ਹਾਰਨ ਵਜਾ ਵਜਾ ਕੇ ਜਾਂਦੇ ਹਨ, ਇਸ ਤਰ੍ਹਾਂ ਨਾ ਕਰੋ। ਆਪਾਂ ਸ਼ਰਧਾ ਦੇ ਲਈ ਜਾਣਾ ਹੈ ਤਾਂ ਮੇਰੀ ਬੇਨਤੀ ਹੈ ਕਿ ਮੇਰੀ ਇਹ ਵੀਡੀਓ ਨੂੰ ਨਾ ਬਹੁਤ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਵੀ ਜਿਹੜੇ ਵੀਰਾਂ ਨੇ, ਭੈਣਾਂ ਨੇ ਪਿੰਡ ਦੇ ਵਿੱਚ ਟਰਾਲੀਆਂ, ਟਰੱਕਾਂ, ਘਰਾਂ, ਬੱਸਾਂ 'ਚ ਜਦੋਂ ਵੀ ਜਾਣਾ ਹੈ ਨਾ, ਆਪ ਜੀ ਦਰਸ਼ਨ ਕਰਨ ਜਾਓ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ mata gujar kaur, ਜਿੰਨੇ ਵੀ ਸ਼ਹੀਦੀ ਸਥਾਨ ਹਨ, ਜਿੱਥੇ ਜਿੱਥੇ ਜੋ ਮਹਾਰਾਜ ਦੇ ਨਿਮਿਤ ਹਨ, ਆਪ ਜੀ ਸੰਗਤ ਜੀ ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਉੱਥੇ ਅਰਦਾਸ ਬੇਨਤੀ ਕਰੋ। ਮਹਾਰਾਜ ਤਾਂ ਇਹਦੇ ਵਿੱਚ ਹੀ ਖੁਸ਼ ਹੋ ਜਾਣਗੇ। ਉਹਨਾਂ ਨੇ ਤਾਂ ਇਹੀ ਦੇਖ ਲੈਣਾ ਵੀ ਇਹਨਾਂ ਦੀ ਭਾਵਨਾ, ਘੱਟੋ ਘੱਟ ਇਹ ਮੈਨੂੰ ਯਾਦ ਕਰਨ ਲਈ ਤਾਂ ਆਏ ਨੇ ਨਾ। ਕੀ ਆ, ਇੱਕ ਦਿਨ ਜੇ ਆਪਾਂ ਆਪਣੇ ਸਾਲ ਦੇ ਵਿੱਚ ਗੁਰੂ ਲਈ ਕੱਢ ਲਾਂਗੇ, ਕੀ ਘਾਟਾ ਪੈ ਜਾਊਗਾ?
ਗੁਰੂ ਵਰਗੇ ਅਸੀਂ ਨਹੀਂ ਬਣ ਸਕਦੇ। ਘੱਟੋ ਘੱਟ ਮਹਾਰਾਜ ਨੂੰ ਇਸ ਦੀ ਖੁਸ਼ੀ ਤਾਂ ਹੋਏਗੀ ਨਾ ਵੀ ਮੈਨੂੰ ਯਾਦ ਕਰਨ ਦੇ ਲਈ ਆਏ ਨੇ। ਬਾਕੀ ਜਿਹੜੇ ਵੀਰਾਂ ਨੇ ਜਾਣਾ ਹੈ, ਜੀ ਸਦਕੇ ਜਾਓ, ਹਾਰਨ ਵਜਾਉਂਦੇ ਨਾ ਜਾਓ, ਟਰਾਲੀਆਂ ਤੇ ਉੱਚੇ ਉੱਚੇ ਸਪੀਕਰ ਲਾ ਕੇ ਜਲੂਸ ਨਾ ਕੱਢੋ ਵੀ ਅਸੀਂ ਮੇਲੇ ਤੇ ਜਾ ਰਹੇ ਹਾਂ। ਵਾਹਿਗੁਰੂ ਦਾ ਸਿਮਰਨ ਕਰਦੇ ਜਾਓ, ਮੁਖੋਂ ਬੋਲ ਦੋ, ਆਪਣੇ ਮੁਖ ਤੋਂ ਉਚਾਰੋ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ, ਮੂਲ ਮੰਤਰ ਕਰਦੇ ਜਾਓ। ਕੋਈ ਪਰਿਵਾਰ ਜਾ ਰਿਹਾ ਹੈ ਤਾਂ ਆਪਸ ਵਿੱਚ ਗੱਲਬਾਤ ਕਰਕੇ ਕਹਿ ਲਓ ਵੀ ਭਾਈ ਆਪਾਂ ਨੇ ਜਾਂਦੇ ਵੀ ਪਾਠ ਕਰਨਾ ਹੈ, ਆਉਣ ਲੱਗਿਆਂ ਵੀ ਜਾਪ ਕਰਦੇ ਆਉਣਾ ਹੈ। ਗੁਰੂ ਦੀ ਖੁਸ਼ੀ ਕਿਉਂ ਨਹੀਂ ਮਿਲੇਗੀ? ਜ਼ਰੂਰ ਮਿਲੇਗੀ, ਪਰ ਅਸੀਂ ਉਸ ਗੁਰੂ ਦੀ ਖੁਸ਼ੀ ਦੇ ਪਾਤਰ ਤਾਂ ਬਣੀਏ। ਤੇ ਮਹਾਰਾਜ ਕਿੰਨੇ ਖੁਸ਼ ਹੋਣਗੇ ਵੀ ਇਹਨਾਂ ਨੇ ਮੇਰੇ ਜੋ ਮੈਂ ਇਹਨਾਂ ਨੂੰ ਰਾਹ ਤੇ ਪਾਇਆ ਸੀ, ਘੱਟੋ ਘੱਟ ਮੈਨੂੰ ਯਾਦ ਤਾਂ ਕਰ ਰਹੇ ਨੇ। ਤੇ ਸੰਗਤ ਜੀ, ਇਹੋ ਹੀ ਸੱਚੀ ਸ਼ਰਧਾਂਜਲੀ ਹੈ। ਆਪ ਜੀ ਘਰ ਵਿੱਚ ਬਹਿ ਕੇ, ਵਿਦੇਸ਼ਾਂ ਵਿੱਚ ਜਿਹੜੇ ਮੇਰੇ ਵੀਰ ਭਰਾ, ਮੇਰੀਆਂ ਮਾਵਾਂ ਜਿੱਥੇ ਵੀ ਬੈਠੇ ਹਨ, ਜੋ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਦੇ ਹਨ ਨਾ, ਬਸ ਮੈਂ ਤਾਂ ਇਹੀ ਕਹਾਂਗਾ ਵੀ ਤੁਸੀਂ ਇੱਕ ਜਪਜੀ ਸਾਹਿਬ ਦਾ ਪਾਠ ਹੀ ਕਰ ਦਿਓ ਬਸ। ਮਹਾਰਾਜ ਨੇ ਇਤਨਾ ਉਹਦੇ ਤੇ ਹੀ ਖੁਸ਼ ਹੋ ਜਾਣਾ ਵੀ ਕਿੰਨੇ, ਕਿਉਂਕਿ ਭਾਈ ਗੋਪਾਲਾ ਜੀ ਨੇ ਇੱਕ ਜਪਜੀ ਸਾਹਿਬ ਦਾ ਪਾਠ ਹੀ ਸੁਣਾਇਆ ਸੀ ਮਹਾਰਾਜ ਨੂੰ। ਉਹਨੇ ਫੁਰਨੇ ਵਿੱਚ ਕੀ ਮੰਗਿਆ ਆਪਾਂ ਜਾਣਦੇ ਹਾਂ। ਉਹ ਮਹਾਰਾਜ ਕਹਿੰਦੇ ਵੀ ਤੂੰ ਤਾਂ ਆਹ ਚੀਜ਼ ਮੰਗ ਲਈ, ਤੈਨੂੰ ਤਾਂ ਅਸੀਂ ਮੂਰਖਾ ਰਾਜ ਦੇਣਾ ਸੀਗਾ। ਇੱਕ ਜਪਜੀ ਸਾਹਿਬ ਨੇ ਪੂਰਾ ਰਾਜ ਦੇ ਦੇਣਾ ਸੀ ਉਸ ਭਾਈ ਗੋਪਾਲਾ ਜੀ ਨੂੰ। ਤੇ ਸੰਗਤ ਜੀ, ਆਪਾਂ ਆਪ ਵੀ ਜੁੜਨਾ, ਆਪਣੇ ਬੱਚਿਆਂ ਨੂੰ ਵੀ ਜੋੜਨਾ, ਤੇ ਜਿਹੜੀ ਹੁੱਲੜਬਾਜੀ ਆ ਉਹ ਕਰਦੇ ਨਾ ਜਾਇਓ। ਤੁਹਾਨੂੰ ਕੋਈ ਗੁਰੂ ਦੀ ਖੁਸ਼ੀ ਨਹੀਂ ਮਿਲਣੀ ਜੇ ਹੁੱਲੜਬਾਜੀ ਕਰਦੇ ਜਾਓਗੇ। ਮੇਲਾ ਦੇਖ ਕੇ ਆ ਜਾਓਗੇ, ਖਾ ਪੀ ਕੇ ਆ ਜਾਓਗੇ, ਸਟਾਲਾਂ ਲੱਗੀਆਂ ਨੇ ਲੰਗਰ ਦੀਆਂ, ਪਰ ਜਿਹੜੀ ਅੰਦਰ ਖੁਸ਼ੀ ਆ ਨਾ, ਉਹ ਨਹੀਂ ਤੁਹਾਨੂੰ ਮਿਲਣੀ। ਆਪਣੇ ਆਸਣ ਘੱਟੋ ਘੱਟ ਇੱਕ ਹਫ਼ਤਾ ਹੇਠਾਂ ਕੱਪੜਾ ਵਿਛਾ ਕੇ ਕੋਸ਼ਿਸ਼ ਕਰੋ ਵੀ ਆਪਾਂ ਉੱਥੇ ਹੀ ਬੈਠ ਕੇ ਜਾਪ ਕਰੀਏ, ਸਾਦਾ ਭੋਜਨ ਖਾਈਏ ਤੇ ਉਸ ਗੁਰੂ ਨੂੰ ਜਿੰਨਾ ਕੁ ਹੋ ਸਕਦਾ ਵੱਧ ਤੋਂ ਵੱਧ ਸਿਮਰੀਏ। ਮੇਰੀ ਤਾਂ ਇਹੋ ਹੀ ਅਰਦਾਸ ਹੈ, ਇਹੋ ਹੀ ਬੇਨਤੀ ਹੈ, ਕਿਉਂਕਿ ਜਦੋਂ ਗੁਰੂ ਖੁਸ਼ ਹੋ ਗਿਆ ਨਾ ਸੰਗਤ ਜੀ, ਤੇ ਸਭ ਕੁਝ ਹੀ ਮਿਲ ਜਾਣਾ ਹੈ। ਗੁਰੂ ਖੁਸ਼ ਹੋ ਜਾਵੇ, ਫਿਰ ਕੋਈ ਚੀਜ਼ ਮਗਰ ਥੋੜਾ ਰਹਿੰਦੀ ਹੈ। ਜਦੋਂ ਗੁਰੂ ਹੀ ਆ ਗਿਆ ਘਰ ਵਿੱਚ, ਪ੍ਰਮਾਤਮਾ ਆਪ ਹੀ ਆ ਗਿਆ, ਜਦੋਂ ਦਾਤਾ ਮਿਲ ਗਿਆ, ਫਿਰ ਦਾਤਾਂ ਥੋੜਾ ਪਿੱਛੇ ਰਹਿਣੀਆਂ ਨੇ। ਸੋ ਮੇਰੀ ਬੇਨਤੀ ਆ, ਕੋਈ ਭੁੱਲ ਚੁੱਕ ਹੋ ਗਈ ਹੋਵੇ, ਬੱਚਾ ਛੋਟਾ ਸਮਝ ਕੇ, ਅਣਜਾਣ ਬੱਚਾ ਸਮਝ ਕੇ ਮੈਨੂੰ ਮੁਆਫ ਕਰ ਦੇਣਾ, ਮੈਨੂੰ ਸੁਮੱਤ ਬਖਸ਼ ਦੇਣ ਸਤਿਗੁਰੂ। ਪਰ ਮੇਰੀ ਦਿਲੋਂ ਅਰਦਾਸ ਹੈ ਕਿ ਜਿਹੜਾ ਵੀ ਇਹ ਵੀਡੀਓ ਸੱਚੇ ਪਾਤਸ਼ਾਹ ਸੁਣੇ ਜਾਂ ਅੱਗੇ ਪਹੁੰਚਾਵੇ ਨਾ ਦਾਤਾਰ, ਮਿਹਰ ਕਰਿਓ, ਮਿਹਰਮਤ ਕਰਕੇ ਉਹਨੂੰ ਵੀ ਗੁਰਸਿੱਖੀ ਦੀ ਨਾਮ ਬਣਨ ਦੀ ਦਾਤ ਬਖਸ਼ ਦਿਓ। ਉਹ ਵੀ ਤੇਰੀ ਬਾਣੀ ਤੇ ਬਾਣੇ ਨਾਲ ਜੁੜ ਜਾਵੇ, ਉਹਨੂੰ ਵੀ ਸਰੀਰਕ ਤੇ ਮਾਨਸਿਕ ਤੰਦਰੁਸਤੀ ਬਖਸ਼ ਦਿਓ। ਉਹਦੇ ਵੀ ਮਨ ਦੇ ਵਿੱਚ ਇਹੋ ਜਿਹੇ ਫੁਰਨੇ ਪੈਦਾ ਕਰ ਦਿਓ ਕਿ ਦਾਤਾਰ ਉਹਨੂੰ ਤੇਰੀ ਯਾਦ ਨਾ ਵਿਛੜੇ, ਤੇਰੀ ਯਾਦ ਨਾ ਵਿਸਰੇ, ਤੈਨੂੰ ਯਾਦ ਹੀ ਕਰਦਾ ਰਹੇ। ਤੇ ਜਦੋਂ ਪਰਮਾਤਮਾ ਜਾਣ ਯਾਦ ਆਉਣ ਲੱਗ ਜਾਵੇ ਨਾ ਸੰਗਤ ਜੀ, ਜਦੋਂ ਉਹ ਚਿੱਤ ਆਈ ਜਾਵੇ ਨਾ ਵਾਰੀ-ਵਾਰੀ, ਫਿਰ ਚੰਗੇ ਕਰਮਾਂ ਦੀ, ਚੰਗੇ ਦਿਨਾਂ ਦੀ ਸ਼ੁਰੂਆਤ ਹੋ ਜਾਂਦੀ ਹੈ। ਬਾਕੀ ਮੰਨਣਾ ਨਾ ਮੰਨਣਾ ਆਪ ਜੀ ਦੀ ਮਰਜ਼ੀ। ਅਸੀਂ ਤਾਂ ਉਸ ਦਰ ਦੇ ਕੂਕਰ ਹਾਂ। ਅਸੀਂ ਤਾਂ ਕਹਿੰਦੇ ਨੇ ਜਿਵੇਂ ਕੁੱਤੇ ਦਾ ਕੰਮ ਹੁੰਦਾ ਹੈ ਭੌਂਕਣਾ, ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਤੇ ਕੁੱਤੇ ਦਾ ਕੰਮ ਕੀ ਹੈ? ਭੌਂਕਣਾ। ਤੇ ਅਸੀਂ ਤਾਂ ਉਹਦੇ ਦਰ ਦਾ ਹੋਕਾ ਲਾਉਣਾ ਹੀ ਲਾਉਣਾ ਹੈ, ਕੋਈ ਮੰਨੇ ਚਾਹੇ ਨਾ ਮੰਨੇ। ਜੇ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਦੇ ਹੋ ਨਾ, ਗੁਰੂ ਦੇ ਲਾਲਾਂ ਨੂੰ, ਜਿੱਥੇ ਬੈਠੇ ਹੋ ਦੇਸ਼ਾਂ ਵਿਦੇਸ਼ਾਂ 'ਚ, ਘਰ 'ਚ, ਉਹਦੀ ਗੋਦੀ ਦਾ, ਉਹਦੇ ਪਿਆਰ ਦਾ ਨਿੱਘ ਮਾਣਨਾ ਹੈ ਨਾ ਸੰਗਤ ਜੀ, ਤਾਂ ਅੱਜ ਦੇਖੋ ਸੰਗਰਾਂਦ ਹੈ, ਅੱਜ ਤੋਂ ਹੀ ਜੁੜ ਜਾਵੋ। ਆਪ ਜੀ ਦੇ ਆਉਣ ਵਾਲਾ ਸਮਾਂ ਮਹਾਰਾਜ ਨੇ ਇੰਨਾ ਵਧੀਆ ਕਰ ਦੇਣਾ ਕਿ ਆਪ ਜੀ ਸੋਚ ਹੀ ਨਹੀਂ ਸਕਦੇ। ਇਹ ਮੇਰਾ ਪਰਸਨਲੀ ਆਪਣਾ ਪ੍ਰੈਕਟੀਕਲ ਕੀਤਾ ਹੋਇਆ ਜੋ ਮੈਂ ਆਪ ਜੀ ਨੂੰ ਦੱਸ ਰਿਹਾ। ਬਾਕੀ ਜਿਵੇਂ ਪ੍ਰਮਾਤਮਾ ਅਕਾਲ ਪੁਰਖ ਬੁਲਾਉਂਦਾ ਨਾ, ਇਨਸਾਨ ਉਵੇਂ ਹੀ ਬੋਲਦਾ। ਤੇ ਜੋ ਚੰਗੀਆਂ ਗੱਲਾਂ ਲੱਗਣ ਉਹਨੂੰ ਮੰਨ ਲਿਓ, ਜੇ ਕੋਈ ਮਾੜੀ ਗੱਲ ਹੋਵੇ ਉਹਦੇ ਲਈ ਮੈਂ ਆਪ ਜੀ ਤੋਂ ਖਿਮਾ ਮੰਗਦਾ ਹਾਂ। ਅਸੀਸਾਂ ਦੇਣੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸੰਗਤ ਜੀ ਪਿਆਰ ਨਾਲ, ਨਿਮਰਤਾ ਨਾਲ ਬੰਦਗੀ ਦੀ ਸਤਿਗੁਰੂ ਦਾਤ ਦੇਣਗੇ। ਆਪਾਂ ਵੀ ਨਿਮਰਤਾ ਨਾਲ ਲਈਏ ਤਾਂ ਸਭ ਕੁਝ ਮਿਲੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।